ਆਪਣੇ ਫਾਜ਼ਿਲਕਾ ਦੇ ਜਿੱਥੇ ਹੜ੍ਹ ਦੀ ਮਾਰ ਪਈ ਹੈ, ਉਹਨਾਂ ਪਿੰਡਾਂ ਦੇ ਵਿੱਚ ਆਏ ਹਾਂ ਔਰ ਪਸ਼ੂਆਂ ਦੇ ਲਈ ਫੀਡ ਹਰ ਪਿੰਡ ਦੇ ਵਿੱਚ ਅੱਜ ਮੁਹੱਈਆ ਕਰਵਾਈ ਗਈ ਹੈ ਔਰ ਹਰ ਘਰ ਦੇ ਵਿੱਚ ਫੀਡ ਪਹੁੰਚਾਈ ਗਈ ਹੈ। ਔਰ ਹੁਣ ਅਸੀਂ ਇਸ ਟਾਈਮ ਫੀਡ ਲੈ ਕੇ ਪਹੁੰਚੇ ਸੀਗੇ ਮੁਹਾਰ ਜਮਸ਼ੇਰ, ਔਰ ਇਹ ਜਿਹੜਾ ਪਿੰਡ ਹੈ ਤਕਰੀਬਨ ਤਿੰਨਾਂ ਚਾਰਾਂ ਪਾਸੋਂ ਹੀ ਪਾਕਿਸਤਾਨ ਦੇ ਨਾਲ ਘਿਰਿਆ ਹੈ ਔਰ ਇੱਕ ਪਾਸੇ ਦਰਿਆ ਔਰ ਦੂਸਰੇ ਪਾਸੇ ਪਾਕਿਸਤਾਨ। ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚੋਂ ਇਸ ਪਿੰਡ ਦੇ ਲੋਕ ਗੁਜ਼ਰੇ ਨੇ। ਔਰ ਅੱਜ ਇੱਥੇ ਖੜ੍ਹੇ ਹਾਂ ਇਸ ਸੜਕ ਤੇ ਹੀ। ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਪਾਣੀ ਜਿਹੜਾ ਤਕਰੀਬਨ ਚਾਰ ਚਾਰ ਫੁੱਟ ਪਾਣੀ ਸੀ ਔਰ ਮੈਂ ਲੋਕਾਂ ਨੂੰ ਮਿਲ ਕੇ ਆਇਆ। ਲੋਕ ਹੌਸਲੇ ਦੇ ਵਿੱਚ ਨੇ, ਦਲੇਰੀ ਦੇ ਵਿੱਚ ਨੇ ਔਰ ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਅਸੀਂ ਲੋਕਾਂ ਤੱਕ ਪਹੁੰਚਾ ਰਹੇ ਹਾਂ। ਰਾਸ਼ਨ ਦੀ ਲੋੜ ਆ ਉਹ ਪਹੁੰਚਾ ਰਹੇ ਹਾਂ ਔਰ ਕਈ ਲੋਕਾਂ ਨੂੰ ਤਰਪਾਲਾਂ ਦੀ ਲੋੜ ਸੀ, ਉਹ ਵੀ ਪਹੁੰਚਾਈਆਂ ਗਈਆਂ ਨੇ। ਜਿਹੜੀ ਚੀਜ਼ ਦੀ ਲੋੜ ਸੀਗੀ ਹਰ ਇੱਕ ਚੀਜ਼ ਮੁਹੱਈਆ ਕਰਵਾਈ ਗਈ ਹੈ ਲੋਕਾਂ ਨੂੰ। ਔਰ ਅੱਜ ਜਿਹੜੇ ਲੋਕਾਂ ਨੂੰ ਮਿਲੇ ਆ, ਲੋਕਾਂ ਦੇ ਫਸਲਾਂ ਦਾ ਤੁਸੀਂ ਦੇਖੋ, ਸਾਰਾ ਫਸਲਾਂ ਹੀ ਨੇ, ਸਾਰਾ ਨੁਕਸਾਨ ਹੈ। ਇੱਥੇ ਝੋਨਾ ਲੱਗਿਆ ਹੋਇਆ ਸੀਗਾ, ਸਾਰੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ ਔਰ ਲੋਕ ਬਹੁਤ ਪਰੇਸ਼ਾਨ ਇਹਨਾਂ ਪਿੰਡਾਂ ਦੇ ਨੇ ਔਰ ਲੋਕਾਂ ਦੇ ਘਰ ਵੀ ਡਿੱਗ ਚੁੱਕੇ ਨੇ। ਇਹ ਸਾਰੇ ਜਿਹੜੇ ਵੀ ਘਰ ਨੇ, ਸਾਰੇ ਬਹੁਤ ਸਾਰੇ ਲੋਕਾਂ ਦੇ ਘਰ ਡਿੱਗ ਗਏ ਨੇ ਔਰ ਕਈ ਲੋਕਾਂ ਦੇ ਨੀਹਾਂ ਬੈਠ ਗਈਆਂ, ਦਰਾਰਾਂ ਪੈ ਗਈਆਂ ਨੇ, ਬਹੁਤ ਨੁਕਸਾਨ ਹੋਇਆ। ਕਈ ਲੋਕਾਂ ਦੇ ਪਸ਼ੂ ਮਰ ਚੁੱਕੇ ਨੇ ਔਰ ਜਿਵੇਂ ਉਹ ਦੇਖ ਸਕਦੇ ਹੋ ਜਿਹੜਾ ਘਰ ਹੈ, ਮਕਾਨ ਡਿੱਗੇ ਪਏ ਹੈ, ਤਾਂ ਬਹੁਤ ਸਾਰਾ ਜਿਹੜਾ ਨੁਕਸਾਨ ਲੋਕਾਂ ਦਾ ਹੋਇਆ ਹੈ ਔਰ ਲੋਕਾਂ ਨੂੰ ਮਿਲ ਕੇ ਹੌਸਲਾ ਦਿੱਤਾ ਹੈ। ਜਿਸ ਤਰ੍ਹਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਦੀ ਇਸ ਤਕਲੀਫ ਨੂੰ ਜਾਣਿਆ, ਉਹਨਾਂ ਨੇ ਸਾਰੇ ਅਫਸਰ ਸਾਹਿਬਾਨਾਂ ਦੀ ਡਿਊਟੀ ਸ਼ੁਰੂ ਤੋਂ ਹੀ ਲਗਾਈ ਹੋਈ ਸੀ ਤਕਰੀਬਨ ਪੱਚੀ ਦਿਨ ਪਹਿਲਾਂ ਹੀ ਕਿ ਜੋ ਹੜ੍ਹ ਦੇ ਵਿੱਚ ਜੋ ਪਿੰਡ ਆ ਚੁੱਕੇ ਨੇ ਉੱਥੇ ਜਿਹੜੀ ਜੋ ਵੀ ਲੋੜ ਹੈ ਉਹ ਮੁਹੱਈਆ ਕਰਵਾਈ ਜਾਵੇ, ਚੀਜ਼ ਮੁਹੱਈਆ ਕਰਵਾਈ ਜਾਵੇ। ਤੇ ਹੁਣ ਵੀ ਉਹਨਾਂ ਨੇ ਐਲਾਨ ਕੀਤਾ ਹੈ ਕਿ ਜਿਹੜੇ ਵੀਹ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਲੋਕਾਂ ਨੂੰ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਉਹਨਾਂ ਨੂੰ ਮਿਲੇਗਾ ਔਰ ਘਰ ਜਿਨ੍ਹਾਂ ਦੇ ਡਿੱਗ ਗਏ ਨੇ ਉਹ ਨਵੇਂ ਘਰ ਬਣਾ ਕੇ ਦਿੱਤੇ ਜਾਣਗੇ, ਉਹਨਾਂ ਦਾ ਮੁਆਵਜ਼ਾ ਦੇਊ ਦਿੱਤਾ ਜਾਊਗਾ, ਪਸ਼ੂਆਂ ਦਾ ਮੁਆਵਜ਼ਾ ਦਿੱਤਾ ਜਾਊਗਾ, ਕਿਸੇ ਹੋਰ ਚੀਜ਼ ਦਾ ਨੁਕਸਾਨ ਹੋ ਗਿਆ ਸਾਰਾ ਮੁਆਵਜ਼ਾ ਜਿਹੜਾ ਹੁਣ ਲੋਕਾਂ ਨੂੰ ਦਿੱਤਾ ਜਾਊਗਾ। ਗਿਰਦਾਵਰੀਆਂ ਸ਼ੁਰੂ ਹੋ ਚੁੱਕੀਆਂ ਨੇ। ਔਰ ਇਸ ਤੋਂ ਇਲਾਵਾ ਜਿੰਨੇ ਵੀ ਸਾਡੇ ਲੋਕ ਨੇ, ਇਹ ਸਾਡੇ ਲੋਕਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਜ਼ਮੀਨਾਂ ਨੇ ਕੱਚੀਆਂ ਨੇ, ਲੋਕਾਂ ਦੇ ਨਾਮ ਨਹੀਂ ਨੇ, ਪਰ ਵਾਹੁੰਦੇ ਇਹ ਲੋਕ ਹੀ ਪਏ ਨੇ ਪਿਛਲੇ ਕਈ ਸਾਲਾਂ ਤੋਂ। ਤਾਂ ਉਹ ਵੀ ਅਸੀਂ ਮਾਣਯੋਗ ਮੁੱਖ ਮੰਤਰੀ ਸ- ਸਰਦਾਰ ਭਗਵੰਤ ਸਿੰਘ ਮਾਨ ਜੀ ਤੱਕ ਇਹ ਗੱਲ ਪਹੁੰਚਾਈ ਸੀ ਕਿ ਜਿਹੜੇ ਸਾਡੇ ਲੋਕਾਂ ਦੀਆਂ ਕੱਚੀਆਂ ਜ਼ਮੀਨਾਂ ਦਾ ਵੀ ਮੁਆਵਜ਼ਾ ਜਿਹੜਾ ਹੈ ਲੋਕਾਂ ਨੂੰ ਮਿਲਣਾ ਚਾਹੀਦਾ। ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਫੈਸਲਾ ਕੀਤਾ ਹੈ, ਜਿਨ੍ਹਾਂ ਨੇ ਹੁਕਮ ਕੀਤੇ ਨੇ ਕਿ ਕੱਚੀਆਂ ਜ਼ਮੀਨਾਂ ਦਾ ਜਿਹੜਾ ਮੁਆਵਜ਼ਾ ਹੈ ਉਹ ਵੀ ਇਸ ਵਾਰ ਲੋਕਾਂ ਨੂੰ ਜਿਹੜਾ ਮਿਲੇਗਾ ਤੇ ਇਸ ਨਾਲ ਲੋਕਾਂ ਨੂੰ ਬਹੁਤ ਜਿਹੜੀ ਵੱਡੀ ਹੈ ਮੈਂ ਸਮਝਦਾ ਰਾਹਤ ਵੀ ਮਿਲੇਗੀ।
ਹੁਣ ਆਪਾਂ ਦੇਖਿਆ ਕਿ ਕਈ ਖੇਤਾਂ ਦੇ ਵਿੱਚ ਰੇਤ ਵੀ ਆ ਚੁੱਕਿਆ ਹੈ, ਤਾਂ ਉਹ ਰੇਤ ਜਿਹੜਾ ਹੈ ਲੋਕ ਆਪਣੇ ਖੇਤ ਦੇ ਵਿੱਚੋਂ ਚੱਕ ਕੇ ਵੇਚ ਸਕਦੇ ਨੇ। ਔਰ ਕਈ ਖੇਤਾਂ ਦੇ ਵਿੱਚ ਖੱਡੇ ਵੀ ਪੈ ਚੁੱਕੇ ਨੇ, ਤਾਂ ਉਹ ਵੀ ਜਿਵੇਂ ਸਰਪੰਚ ਸਾਹਿਬਾਨ, ਪੰਚਾਇਤਾਂ ਜਿਹੜੀਆਂ ਨੇ, ਇਹਨਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ, ਵੈਰੀਫਾਈ ਕਰਵਾ ਲੈਣ ਪਟਵਾਰੀਆਂ ਤੋਂ। ਜਿਹੜਾ ਰੇਤ ਹੈ ਉਹ ਜਿਹੜਾ ਕਿਸਾਨ ਵੇਚੇਗਾ, ਜਿਹੜੇ ਖੱਡੇ ਪੈ ਗਏ ਨੇ ਉਹਨਾਂ ਦਾ ਜਿਹੜਾ ਉਹਨੂੰ ਜੇ ਮਿੱਟੀ ਪਾ ਕੇ ਜ਼ਮੀਨ ਸਹੀ ਕਰਨ ਦਾ ਉਹ ਵੀ ਜਿਹੜੀ ਸਰਕਾਰ ਮਦਦ ਕਰੇਗੀ। ਜੋ ਵੀ ਲੋੜ ਹੈ ਕਿਸਾਨਾਂ ਨੂੰ, ਸਾਡੇ ਲੋਕਾਂ ਨੂੰ, ਹਰ ਇੱਕ ਤਰ੍ਹਾਂ ਦੀ ਮਦਦ ਲਈ ਸਰਕਾਰ ਪਹਿਲਾਂ ਵੀ ਕਰ ਰਹੀ ਹੈ, ਹੁਣ ਵੀ ਜਿਹੜੇ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਰੇਗੀ ਸਰਕਾਰ। ਇਹ ਆਮ ਲੋਕਾਂ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਇਹ ਸਰਕਾਰ ਦੇ ਵਿੱਚ ਪਿਛਲੇ ਵੀਹ ਪੱਚੀ ਦਿਨ ਜਿੰਨਾ ਵੀ ਪਾਣੀ ਰਿਹਾ, ਚੌਵੀ ਘੰਟੇ ਅਸੀਂ ਲੋਕਾਂ ਦੇ ਵਿੱਚ ਰਹੇ ਹਾਂ। ਮੈਂ ਆਪ, ਮੇਰੇ ਵਾਈਫ, ਮੇਰਾ ਸਾਰਾ ਪਰਿਵਾਰ, ਸਾਡੇ ਵਰਕਰ ਦਿਨ ਰਾਤ ਮਿਹਨਤ ਕਰਕੇ ਲੋਕਾਂ ਦੀ ਸੇਵਾ ਕੀਤੀ ਹੈ। ਤੇ ਅੱਗੇ ਵੀ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਜ਼ਮੀਨਾਂ ਸਾਰੀਆਂ ਫਸਲਾਂ ਖਰਾਬ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਰਾਸ਼ਨ ਵੀ ਮਿਲਦਾ ਰਹੂਗਾ ਔਰ ਜਿਹੜੀ ਪਸ਼ੂਆਂ ਲਈ ਫੀਡ ਵੀ ਮਿਲਦੀ ਰਹੂਗੀ, ਹਰਾ ਚਾਰਾ ਵੀ ਮਿਲਦਾ ਰਹੂਗਾ। ਔਰ ਲੋਕਾਂ ਦੇ ਜਿਹੜੇ ਟੈਸਟ ਨੇ, ਕੈਂਪ ਅਸੀਂ ਲਗਾ ਰਹੇ ਹਾਂ, ਮੈਡੀਕਲ ਕੈਂਪ, ਲੋਕਾਂ ਦਾ ਚੈੱਕਅਪ ਵੀ ਕੀਤਾ ਜਾ ਰਿਹਾ, ਮੁਫਤ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਅੱਗੇ ਵੀ ਇਹ ਜਿਹੜੀ ਸੁਵਿਧਾ ਹੈ ਇਸੇ ਤਰ੍ਹਾਂ ਜਾਰੀ ਰਹੂਗੀ।